ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਸਿਹਤ ਕ੍ਰਾਂਤੀ ਸ਼ੁਰੂ ਕੀਤੀ ਹੈ ਜੀ, ਉਹਦੀ ਇੱਕ ਹੋਰ ਕੜੀ ਹੈ। This is another, I would say, illustrious feather in the cap of our worthy Chief Minister. ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਰੁਜ਼ਗਾਰ, ਸਿਹਤ ਸਿੱਖਿਆ ਰੁਜ਼ਗਾਰ 263, ਤੁਹਾਨੂੰ ਯਾਦ ਹੈ ਕਿ ਥੋੜ੍ਹੇ ਦਿਨ ਪਹਿਲਾਂ ਦਿੱਤੇ ਸੀ, ਔਰ ਅੱਜ ਜਿਹੜੇ ਹੈਗੇ ਆ ਇਹ 586 ਨਿਯੁਕਤੀ ਪੱਤਰ ਹੈ, ਜਿਹਦੇ ਵਿੱਚ ਜ਼ਿਆਦਾ ANM, ਜਿਹਨੂੰ ਅਸੀਂ multipurpose health worker female, MPHW female ਕਹਿੰਦੇ ਆ, ਔਰ ਆਪਥੈਲਮਿਕ ਆਫੀਸਰ ਹੈ, ਲੈਬੋਰਟਰੀ ਟੈਕਨੀਸ਼ੀਅਨ ਹੈ ਔਰ ਵਾਰਡ ਅਟੈਂਡੈਂਟ ਹੈ। 586 ਨੂੰ ਅੱਜ ਦਿੱਤੇ ਆ ਜੀ, 450 ਸਾਡੇ ਹੋਰ ਹੈ, ਵੈਰੀਫਿਕੇਸ਼ਨ ਚੱਲਦੀ ਪਈ ਆ, ਉਹਨਾਂ ਨੂੰ ਵੀ ਜਲਦੀ ਦਿਆਂਗੇ। ਇਸੇ ਤਰ੍ਹਾਂ ਡਾਕਟਰ ਦੀ ਭਰਤੀ ਹੋ ਰਹੀ ਹੈ ਜੀ, ਸਟਾਫ ਨਰਸਸ ਦੀ ਭਰਤੀ ਹੋ ਰਹੀ ਹੈ, ਔਰ ਜਿਹੜੇ ਮਲਟੀਪਰਪਸ ਹੈਲਥ ਵਰਕਰ ਫੀਮੇਲ ਨੂੰ ਦਿੱਤੇ ਆ, ਮੇਲ ਵਾਲੇ ਜਿਹੜੇ ਹੈਗੇ ਆ, ਉਹਨਾਂ ਦੀ ਵੀ ਡਿਮਾਂਡ ਹੈ, ਉਹਨਾਂ ਦੀ ਵੀ ਬਹੁਤ ਜਲਦੀ ਭਰਤੀ ਕਰਾਂਗੇ। ਸੋ ਮੈਂ ਜਿੰਨੇ ਵੀ ਸਾਡੇ ਸਿਹਤ ਨਾਲ ਜਿੰਨੇ ਵੀ ਸਾਡੇ ਮਤਲਬ ਵਰਕਰ ਹੈਗੇ ਆ, ਉਹਨਾਂ ਨੂੰ ਅਸ਼ੋਰ ਕਰਨਾ ਚਾਹੁੰਦਾ ਕਿ ਤੁਸੀਂ ਇਤਮੀਨਾਨ ਰੱਖਣਾ, ਸਾਰਿਆਂ ਦੀ ਵਾਰੀ ਆਏਗੀ। ਮਾਨ ਸਰਕਾਰ ਦਾ ਜਿਹੜਾ ਇਹ ਮਿਸ਼ਨ ਹੈ, ਇਹਦਾ ਜਿਸ ਤਰ੍ਹਾਂ ਉਹਨਾਂ ਨੇ ਟੇਲਾਂ ਤੱਕ ਪਾਣੀ ਪਹੁੰਚਾਇਆ, ਇਹ ਸੁਵਿਧਾ ਵੀ ਸਾਰਿਆਂ ਤੱਕ ਪਹੁੰਚਾਵਾਂਗੇ ਜੀ ਅਸੀਂ।
18 ਸਾਲਾਂ ਬਾਅਦ ਕੁਝ ਜਿਨ੍ਹਾਂ ਨੂੰ
ਦੇਖੋ, ਬਹੁਤ ਸਾਰੀਆਂ ਲੜਕੀਆਂ ਜਿਹੜੀਆਂ ਸੀ ਨਾ, ਜਦੋਂ ਮੈਂ ਕਿਤੇ ਜਾਂਦਾ ਹੁੰਦਾ ਸੀ, ਉੱਥੇ ਆਉਂਦੀਆਂ ਸੀ, ਕਹਿੰਦੀਆਂ ਸੀ, "ਸਰ, ਅਸੀਂ ਕੱਚੇ ਆ।" ਜੋ ਤੁਸੀਂ ਕਿਹਾ 18 ਸਾਲ, 15 ਸਾਲ, 18 ਸਾਲ ਹੋ ਗਏ ਸਾਨੂੰ, ਤੇ ਉਹ ਹੁਣ ਅੱਜ ਉਹ ਪੱਕੀਆਂ ਹੋ ਗਈਆਂ ਜੀ, ਉਹ ਬਹੁਤ ਖੁਸ਼ ਹੈ ਜੀ ਉਹ। ਤੇ ਬਾਕੀ ਸਭ ਨੂੰ ਵੀ ਮੈਂ ਕਹਿੰਦਾ ਵੀ ਇਹ ਤਰੀਕਾ ਹੈਗਾ। ਬਹੁਤ ਸਾਰੇ ਜਿਹੜੇ ਕਰੋਨਾ ਵਾਰੀਅਰ ਸੀਗੇ, ਉਹਨਾਂ ਨੇ ਕਰੋਨਾ 'ਚ ਕੰਮ ਕੀਤਾ ਸੀਗਾ, ਉਹਨਾਂ ਨੂੰ ਇਹਦੇ ਵਿੱਚ ਅਪਾਇੰਟਮੈਂਟ ਲੈਟਰ ਮਿਲੇ ਆ ਜੀ। ਇਸੇ ਤਰ੍ਹਾਂ ਜਿਹੜੇ ਆਮ ਆਦਮੀ ਕਲੀਨਿਕ ਦੇ ਵਿੱਚ ਕਲੀਨਿਕਲ ਅਸਿਸਟੈਂਟ ਸੀਗੇ, ਉਹ ਮਤਲਬ ਉਹ ਪੱਕੀ ਨੌਕਰੀ ਨਹੀਂ ਹੈ, ਉਹ ਐਂਟਰੀ ਲੈਵਲ ਜੌਬ ਹੈ। ਉਹਦੇ ਵਿੱਚ ਹੈਗਾ earn while you learn, ਆਪਣਾ ਕੰਮ ਸਿੱਖਦੇ ਰਹੋ, ਕਰੀ ਚੱਲੋ, ਤੇ ਜਦੋਂ ਸਰਕਾਰੀ ਨੌਕਰੀ ਨਿਕਲਦੀ ਹੈ, you are better qualified। ਉਹਨੂੰ ਅਸੀਂ ਐਕਸਪੀਰੀਅੰਸ ਦੇ ਨੰਬਰ ਵੀ ਦਿੰਦੇ ਹਾਂ ਉਹਨਾਂ ਨੂੰ।
ਡਾਕਟਰ ਸਾਹਿਬ, ਨਵੇਂ ਕਾਲਜਸ ਦੀ ਵੀ ਤੁਸੀਂ ਗੱਲ ਕੀਤੀ, ਨਵੇਂ ਹਸਪੀਟਲਸ ਦੀ।
ਹਾਂਜੀ।
ਕਿੰਨੇ ਕੁਛ?
ਦੇਖੋ, ਚਾਰ ਤਾਂ ਸਾਡੇ ਜਿਹੜੇ ਹੈਗੇ ਆ, ਉਹ ਟੈਂਡਰ ਵਗੈਰਾ ਹੋ ਗਏ ਆ, ਹੁਣ ਸਾਡੇ ਅਲਟੀਮੇਟਲੀ ਫਾਈਨਲ ਹੋ ਗਿਆ ਹੈਗਾ। ਚਾਰ ਮੈਡੀਕਲ ਕਾਲਜ ਤਾਂ ਜਿਹੜੇ ਸਾਡੇ ਸੈਂਟਰ ਦੀ ਅਸਿਸਟੈਂਸ ਨਾਲ ਚੱਲ ਰਹੇ ਆ, ਤੇ ਅਸੀਂ ਹੋਰ ਵੀ ਸੋਚ ਰਹੇ ਆ ਵੀ ਅਸੀਂ ਘੱਟੋ ਘੱਟ ਜਿਹੜੇ ਹੈਗੇ ਆ, ਉਹ ਅੱਠ ਮੈਡੀਕਲ ਕਾਲਜ ਜਿਹੜਾ ਸਾਡਾ ਆਉਣ ਵਾਲੇ 1-2 ਸਾਲ 'ਚ ਟੀਚਾ ਹੈ ਵੀ 8-9 ਸ਼ੁਰੂ ਹੋ ਜਾਣ ਹੌਲੀ ਹੌਲੀ, ਫਿਰ ਸਾਰੇ ਹਰ ਡਿਸਟ੍ਰਿਕਟ ਲੈਵਲ ਤੇ ਖੋਲ੍ਹਾਂਗੇ।
ਕਿੱਥੇ ਕਿੱਥੇ ਫਿਲਹਾਲ ਜਿਹੜੇ ਅੱਠ ਹੈ, ਕਿਹੜੇ ਕਿਹੜੇ?
ਜਿਨ੍ਹਾਂ ਦੇ ਪੈਸੇ ਆ ਚੁੱਕੇ ਆ, ਮੋਹਾਲੀ ਚੱਲਦਾ ਪਿਆ ਜੀ, ਹੁਸ਼ਿਆਰਪੁਰ, ਕਪੂਰਥਲੇ ਦਾ ਔਰ ਮਲੇਰਕੋਟਲੇ ਦਾ ਕੰਮ ਸ਼ੁਰੂ ਹੋਣ ਜਾ ਰਿਹਾ। ਉਹਦਾ ਥੋੜ੍ਹਾ ਜਿਹਾ ਲੈਂਡ ਇਸ਼ੂ ਸੀਗੇ ਜਿਹੜੇ ਕਿ ਅਸੀਂ ਰਿਜ਼ੋਲਵ ਕਰ ਲਿਆ, ਹੁਣ ਉੱਥੇ ਕੰਮ ਸ਼ੁਰੂ ਹੋ ਜਾਏਗਾ। ਇਸ ਤੋਂ ਸਿਵਾਏ ਜਿਹੜੇ ਬਣਨੇ ਆ ਜੀ, ਸ਼ਹੀਦ ਭਗਤ ਸਿੰਘ ਨਗਰ ਜਿਹੜੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੋਂ ਪ੍ਰਵਾਨਗੀ ਮਿਲ ਚੁੱਕੀ ਹੈ, ਸੰਗਰੂਰ ਦਾ ਪਹਿਲਾਂ ਹੀ ਹੈਗਾ ਜੀ, ਔਰ ਇਸ ਤੋਂ ਸਿਵਾਏ ਮੋਗੇ ਦੇ ਵਿੱਚ ਹੈ ਔਰ ਗੁਰਦਾਸਪੁਰ ਦੇ ਵਿੱਚ ਹੈ। ਤੇ ਇਹ ਅੱਠ ਜਿਹੜੇ ਹੈਗੇ ਆ, ਬਾਕੀ ਦੇ ਵੀ ਕਰਾਂਗੇ, ਹੋਰ ਵੀ ਕਰਾਂਗੇ।
ਸਰ, ਆਮ ਆਦਮੀ ਜਿਹੜੇ ਕਲੀਨਿਕ ਕੱਲ੍ਹ ਖੋਲ੍ਹੇ ਗਏ ਨੇ, ਉਸ ਤੋਂ ਇਲਾਵਾ ਕੁਝ ਹੋਰ ਵੀ ਖੋਲ੍ਹਣੇ, ਕੋਈ ਸੈਂਟਰ?
ਦੇਖੋ, 872 ਹੋ ਗਏ, ਉਹ CM ਦੀ ਯੋਗਸ਼ਾਲਾ ਤੇ ਆਮ ਆਦਮੀ ਕਲੀਨਿਕ, ਇਹ ਬਹੁਤ ਹੀ ਮਤਲਬ ਕਹੂੰਗਾ ਦੇਸ਼ ਦਾ, ਦੁਨੀਆ ਦਾ ਬਿਹਤਰੀਨ ਮਾਡਲ ਹੈ ਜੀ ਪ੍ਰਾਇਮਰੀ ਕੇਅਰ ਦੇ ਵਿੱਚ। ਬਹੁਤ ਸਾਰੇ ਹੋਰ ਖੋਲ੍ਹਾਂਗੇ ਜੀ ਆਉਣ ਵਾਲੇ ਸਮੇਂ 'ਚ, ਇਹਦੀ ਡਿਮਾਂਡ ਬਹੁਤ ਹੈ।
ਸਾਡੇ ਕੱਲ੍ਹ ਹੀ ਮੇਰੇ ਸੈਕਟਰੀ ਜਾ ਕੇ ਆਏ ਆ ਜੀ, ਆਪਣੇ ਜਿਹੜੇ ਯੂਨੀਅਨ ਸੈਕਟਰੀ ਦੇ ਨਾਲ ਮਿਲ ਕੇ ਮੀਟਿੰਗ ਕਰਕੇ ਆਏ ਆ ਸੈਕਟਰੀ ਦੇ ਨਾਲ। ਮੈਂ ਪਹਿਲਾਂ ਨੱਡਾ ਜੀ ਨੂੰ ਮਿਲ ਕੇ ਆਇਆ ਸੀਗਾ। ਸੋ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਜਿਹੜੇ ਫੰਡਸ ਆ, ਉਹ ਇੱਕ ਮਹੀਨੇ 'ਚ, ਮਹੀਨੇ ਡੇਢ ਮਹੀਨੇ 'ਚ ਆਉਣ ਲੱਗ ਜਾਣਗੇ ਤੇ ਅਸੀਂ ਬਹੁਤ ਸਾਰੇ ਹੋਰ ਵੀ ਆਮ ਆਦਮੀ ਕਲੀਨਿਕ ਵੀ ਖੋਲ੍ਹਾਂਗੇ, ਦੂਜੀਆਂ ਹੈਲਥ ਇੰਸਟੀਟਿਊਸ਼ਨਸ ਵੀ ਖੋਲ੍ਹਾਂਗੇ ਔਰ ਜਿਹੜੇ ਬਾਕੀ ਐਗਜ਼ਿਸਟਿੰਗ ਹਸਪੀਟਲ ਆ, ਉਹਨਾਂ ਦੇ ਵਿੱਚ ਅਸੀਂ ਯੂਨੀਵਰਸਲ ਅਵੇਲੇਬਿਲਟੀ ਆਫ ਡਰੱਗਸ, ਮਾਨ ਸਾਹਿਬ ਨੇ ਸਾਨੂੰ ਖੁੱਲ੍ਹੇ ਫੰਡ ਦਿੱਤੇ ਆ, ਹਾਲਾਂਕਿ ਕੇਂਦਰ ਦੇ ਫੰਡ ਸਾਨੂੰ ਨਹੀਂ ਮਿਲ ਰਹੇ ਸੀ ਅਜੇ, ਲੇਕਿਨ ਅਸੀਂ ਸਾਰੀਆਂ ਦਵਾਈਆਂ ਮਿਲ ਰਹੀਆਂ ਸਾਰੇ ਸਰਕਾਰੀ ਹਸਪਤਾਲਾਂ 'ਚ, ਐਕਸਰੇ, ਅਲਟਰਾਸਾਊਂਡ। ਹੁਣ ਅਸੀਂ ਡਾਕਟਰ ਭਰਤੀ ਕਰ ਰਹੇ ਹਾਂ, ਸਟਾਫ ਤੁਹਾਡੇ ਸਾਹਮਣੇ ਭਰਤੀ ਕਰ ਰਹੇ ਹਾਂ ਔਰ ਬਿਲਡਿੰਗਸ ਨੂੰ ਇੰਪਰੂਵ ਕਰ ਰਹੇ ਹਾਂ। ਸੋ ਸਾਰੇ ਕੰਮ ਜਿਹੜੇ ਹੈਗੇ ਆ ਲਗਾਤਾਰ ਨਿਰੰਤਰ ਚੱਲਣਗੇ, ਜਿਹਦੇ ਵਿੱਚ ਬਿਲਡਿੰਗ ਵੀ ਆ ਗਈ, ਉਹਦੇ 'ਚ ਇਕਵਿਪਮੈਂਟ, ਇਨਫਰਾਸਟ੍ਰਕਚਰ ਵੀ ਆ ਗਿਆ, HR, human ਜਿਹੜੇ ਜਿੰਨੇ ਵੀ ਰਿਸੋਰਸ ਆ, ਚਾਹੇ ਡਾਕਟਰ ਜਾਂ ਪੈਰਾਮੈਡਿਕਸ ਆ, ਉਹ ਵੀ ਆ। ਲਗਾਤਾਰ ਜਿਹੜੇ ਹੈਗੇ ਆ ਅਸੀਂ ਰਿਕਰੂਟ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਜਿਹੜੀਆਂ ਹੈਗੀਆਂ best possible good quality health services managed and funded by the government। ਖਰਚਾ ਸਾਰਾ ਸਰਕਾਰ ਕਰੇਗੀ ਤਾਂ ਕਿ ਲੋਕਾਂ ਨੂੰ ਜਿਹੜਾ ਆਲਰੇਡੀ ਆਮ ਆਦਮੀ ਕਲੀਨਿਕ ਕਰਕੇ 1050 ਕਰੋੜ ਰੁਪਏ ਦਾ ਆਊਟ ਆਫ ਪਾਕਟ ਐਕਸਪੈਂਸਸ ਬਚੇ ਆ ਲੋਕਾਂ ਦੇ। ਇਸੇ ਤਰ੍ਹਾਂ ਸੈਕੰਡਰੀ ਕੇਅਰ, ਟਰਸ਼ਰੀ ਕੇਅਰ ਦੇ ਵਿੱਚ ਵੀ ਇਸ ਤੋਂ ਵੱਧ ਜਿਹੜੇ ਪੈਸੇ ਆ ਲੋਕਾਂ ਦੇ ਬਚੇ ਆ। Not only ਕਿ ਮਾਨ ਸਾਹਿਬ ਨੇ ਇਹਦੇ ਵਿੱਚ ਕੀਤਾ, ਉਹਨਾਂ ਨੇ ਟੋਲ ਪਲਾਜ਼ਾ ਵੀ ਜਿਹੜੇ ਬੰਦ ਕੀਤੇ 18 19 ਦੇ ਕਰੀਬ, ਉਹਦੇ ਨਾਲ ਵੀ 61 ਲੱਖ ਰੁਪਏ ਦਾ ਲੋਕਾਂ ਨੂੰ ਡੇਲੀ ਫਾਇਦਾ ਹੋ ਰਿਹਾ। ਸੋ ਇਹ ਮਾਨ ਸਰਕਾਰ ਜਿਹੜੇ ਲੋਕ ਪੱਖੀ ਜਿਹੜੇ ਕੰਮ ਕਰ ਰਹੀ ਆ ਔਰ ਲੋਕਾਂ ਨੂੰ ਪਸੰਦ ਵੀ ਆ ਰਹੇ ਆ।
ਮੋਹਾਲੀ ਮੈਡੀਕਲ ਕਾਲਜ ਵਾਸਤੇ ਨਵੀਂ ਬਿਲਡਿੰਗ ਕਹਿੰਦੇ ਬਣਨੀ ਸੀਗੀ।
ਉਹ ਸ਼ੁਰੂ ਹੋ ਰਿਹਾ ਜੀ ਕੰਮ, ਉਹਦੇ ਚ ਲੈਂਡ ਇਸ਼ੂ ਸੀਗਾ, ਉਹ ਰਿਜ਼ੋਲਵ ਹੋ ਗਿਆ, ਹੁਣ ਸ਼ੁਰੂ ਹੋ ਰਿਹਾ ਜੀ ਉਹਦਾ ਟੈਂਡਰ।
सांसद कंगना रनौत ने बयान दिया है कि किसानों को वो
One at a time. ਉਹ ਕਾਫੀ ਕੰਮ ਤਾਂ ਹੋ ਗਿਆ ਜੀ, ਉਹਦਾ CCTV ਦਾ ਕੰਮ ਮਤਲਬ ਚੱਲਦਾ ਪਿਆ ਹੈਗਾ। ਉਹਦੇ 'ਚ ਅਸੀਂ ਰੱਖਿਆ ਜੀ, ਹੋਮ ਗਾਰਡ 'ਚ ਵੀ ਰੱਖਿਆ ਆਲਰੇਡੀ, ਜਿਹੜੇ ਪੈਸਕੋ ਦੇ ਥਰੂ ਆ, ਕਾਫੀ ਜਗ੍ਹਾ ਤੇ ਰੱਖੇ ਗਏ ਆ, ਉਹ ਲਗਾਤਾਰ ਡਿਪਲੋਇਮੈਂਟ ਚੱਲਦੀ ਹੈ। ਪੰਜਾਬ ਦੇ ਵਿੱਚ ਅਸੀਂ ਇਹਨੂੰ ਇਸ਼ੂ ਨਹੀਂ ਬਣਨ ਦਿਆਂਗੇ। ਵੈਸੇ ਵੀ ਅਸੀਂ ਜਿਹੜੇ ਹੈਗੇ ਆ ਡਿਸਟ੍ਰਿਕਟ ਹੈਲਥ ਬੋਰਡ ਬਣਾਤੇ ਆ ਜੀ, with Deputy Commissioner as chairperson, SSP, civil surgeon ਔਰ ਉਹਦੇ 'ਚ ਬਾਕੀ ਸਾਰੇ ਮੈਂਬਰ ਹੈਗੇ ਆ। ਉਹਨਾਂ ਦੀ ਅਸੀਂ ਕੋਆਰਡੀਨੇਸ਼ਨ ਕਰਾਤੀ ਆ, ਛੋਟੇ ਹਸਪਤਾਲ ਦੀ SHO level ਤੇ, ਜਿਹੜੇ SMO ਉਹਨਾਂ ਦੀ DSP level ਤੇ ਔਰ ਜਿਹੜੇ ਸਾਡੇ ਸਿਵਲ ਸਰਜਨ ਉਹਨਾਂ ਦੀ ਕਮਿਸ਼ਨਰ ਆਫ ਪੁਲਿਸ ਜਾਂ SSP level ਤੇ ਔਰ ਡਿਪਟੀ ਕਮਿਸ਼ਨਰ ਦੀਆਂ ਕਮੇਟੀਆਂ ਬਣਾਤੀਆਂ। ਵਿਦਇਨ 3 ਤੋਂ 5 ਮਿੰਟ ਦੇ ਵਿੱਚ ਜੇ ਕਿਤੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਾਡੀ ਪੁਲਿਸ ਪਹੁੰਚ ਜਾਂਦੀ ਹੈ। ਹਰ ਜਗ੍ਹਾ ਤੇ ਮਤਲਬ ਸਿਕਿਉਰਿਟੀ ਗਾਰਡ ਖੜ੍ਹੇ ਹੋਣ ਦਾ, ਜਿਵੇਂ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਜ਼ਰੂਰੀ ਨਹੀਂ ਹੈ ਕਿ ਕੋਈ ਬੰਦੂਕ ਲੈ ਕੇ ਜਾਂ ਡੰਡਾ ਲੈ ਕੇ ਬੰਦੇ ਹਸਪਤਾਲਾਂ 'ਚ ਖੜ੍ਹੇ ਹੋਣ ਤੇ ਉਹਦੀ ਲੋੜ ਨਹੀਂ ਹੋਣੀ ਚਾਹੀਦੀ ਹੁੰਦੀ। ਸਾਰੇ ਜਿਹੜੇ ਸਿਪਾਹੀ ਹੁੰਦੇ ਆ ਨਾ ਜੀ, ਉਹ ਬੰਦੂਕ ਲੈ ਕੇ ਨਹੀਂ ਚੱਲਦੇ, ਕਈ ਸਟੈਥੋਸਕੋਪ ਨਾਲ ਵੀ ਕੰਮ ਕਰਦੇ ਆ ਜੀ, ਟਾਰਚ ਨਾਲ ਵੀ ਕੰਮ ਕਰਦੇ ਆ।
सांसद कंगना रनौत का बयान आया है कि किसानों को वो तीन खेती कानून वापस मांगने चाहिए सरकार से कि दोबारा लागू कर दिए जाए।
ਕੰਗਨਾ ਸਰ ਦੁਬਾਰਾ ਬਿਆਨ ਦਿੱਤਾ ਵੀ ਜਿਹੜੇ ਤਿੰਨ ਖੇਤੀ ਕਾਨੂੰਨ ਸੀਗੇ, ਕਹਿੰਦੇ ਉਹ ਵਾਪਸ ਆਉਣੇ ਚਾਹੀਦੇ ਸੀਗੇ ਤੇ ਵਾਪਸ
ਤੁਹਾਡਾ ਸਵਾਲ ਇੱਕੋ ਹੀ ਹੈ ਜੀ, ਕੰਗਨਾ ਰਣੌਤ ਨੂੰ ਪੁੱਛ ਲਈਓ ਵੀ ਤਿੰਨ ਖੇਤੀ ਕਾਨੂੰਨ ਕੀ ਸੀਗੇ, ਮੈਂ ਗਰੰਟੀ ਦੇ ਸਕਦਾ ਉਹਨੂੰ ਪਤਾ ਨਹੀਂ ਕੀ ਸੀਗੇ ਜੀ। ਮਤਲਬ ਤੁਸੀਂ ਕੰਗਨਾ ਰਣੌਤ, she is a actress, take it as a comedy, she is not a serious person. Don't take her seriously, that's all.
ਕਹਿੰਦੇ।